ਬੀਤੇ ਦਿਨੀ ਮਾਨਯੋਗ ਵਾਈਕੋਰਡ ਦੇ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਸੀ ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਜੋ ਵੀ ਮੰਦਰ ਮੰਨਤਾ ਪ੍ਰਾਪਤ ਨਹੀਂ ਹਨ ਉਹਨਾਂ ਨੂੰ ਹਟਾਇਆ ਜਾਵੇਗਾ ਜਿਸ ਦੇ ਚਲਦਿਆਂ ਅੱਜ ਵਿਭਾਗੀ ਟੀਮ ਵੱਲੋਂ ਪਠਾਨਕੋਟ ਦੇ ਸ੍ਰੀਜਨਪੁਰ ਦੇ ਪੁਲ ਨੰਬਰ 5 ਦਾ ਰੋਕ ਕੀਤਾ ਗਿਆ ਜਿੱਥੇ ਨਹਿਰੀ ਭਾਗ ਦੀ ਜ਼ਮੀਨ ਤੇ ਮੰਦਰ ਬਣਿਆ ਹੋਇਆ ਸੀ ਜਿਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਸਥਾਨਕ ਲੋਕਾਂ ਨੇ ਇਜ਼ਾਤ ਭਾਰੇ ਵਿਰੋਧ ਜਤਾਇਆ ਅਤੇ ਸੁਪਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਇਸ ਸਬੰਧੀ ਜਾਣਕਾਰੀ ਅਨੁਸਾਰ ਲੋਕਾਂ ਨੇ ਕਿਹਾ ਕਿ ਅੱਜ ਵਿਭਾਗੀ ਅਧਿਕਾਰੀ ਪੁਲ ਨੰਬਰ 5 ਤੇ ਬਣੇ ਮੰਦਰ ਨੂੰ ਹਟਾਉਣ ਲਈ ਆਏ ਸਨ ਪਰ ਇਹ ਮੰਦਰ ਲੋਕਾਂ ਇਹ ਆਥ ਦਾ ਕੇਂਦਰ ਹੈ ਜਿਸ ਦੇ ਲਈ ਮੰਦਰوں ਨੇ ਹਟਾਉਣ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਅਧਿਕਾਰੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਸਮੇਂ ਇੱਥੇ ਪਹੁੰਚੇ ਸਨ ਪਰ ਸਾਡੇ ਵੱਲੋਂ ਸਮਾਂ ਲਿਆ ਗਿਆ ਹੈ ਤਾਂ ਜੋ ਇਸ ਫੈਸਲੇ ਨੂੰ ਚੁਣੌਤੀ ਦਿੱਤੀ ਜਾ ਸਕੇ ਉਸੇ ਪਾਸੇ ਮੌਕੇ ਤੇ ਪਹੁੰਚੇ ਅਧਿਕਾਰੀਆਂ ਨੇ ਜਰਗਲਬਾ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਮਾਨਕੋੜ ਹਾਈ ਕੋਰਟ ਦੇ ਹੁਕਮ ਆਇਆ ਹੈ ਸਨ ਇੱਥੇ ਜੋ ਵੀ ਮੰਦਰ ਮੰਨਤਵ ਦਾ ਨਹੀਂ ਹਨ ਉਹਨਾਂ ਨੂੰ ਉਸ ਜਗ੍ਹਾ ਤੋਂ ਹਟਾਇਆ ਜਾਵੇ ਜਿਸ ਦੇ ਚਲਦੈ ਸਾਡੀ ਟੀਮ ਮੌਕੇ ਤੇ ਪਹੁੰਚੀ ਦੀ ਪਰ ਲੋਕਾਂ ਨੇ ਮੰਦਰوں ਨੂੰ ਨਹੀਂ ਹਟਾਉਣ ਦਿੱਤਾ ਲੋਕਾਂ ਨੇ ਕਿਹਾ ਕਿ ਉਹ ਇਸ ਫੈਸਲੇ ਖਿਲਾਫ ਜਲਦੀ ਹੀ ਕੋਰਟ ਵੀ ਜਾਣਗੇ ਹਾਈ ਕੋਰਟ ਦਾ ਫੈਸਲਾ ਆਇਆ ਹੈ ਕਿ ਜਿਹੜੇ ਵੀ अनਔਥਰਾਇਜ਼ਡ ਰਿਲੀਜੀਅਸ ਇੰਸਟੀਚਿਊਸ਼ਨਸ ਹਨ ਉਹਨਾਂ ਨੂੰ ਡਿਮੋਲਿਸ਼ ਕਰਨਾ ਹੈ ਤੁਸੀਂ ਕੇਸ ਦੇ ਵਿੱਚ ਅਸੀਂ ਇੱਥੇ ਪੇਸ਼ ਹੋਇਆ ਇਰੀਗੇਸ਼ਨ ਡਿਪਾਰਟਮੈਂਟ ਤੋਂ ਵੀ ਹੈ ਸਾਡੇ ਨਾਲ ਪੁਲਿਸ ਟੀ ਹੈ ਤੇ ਮੈਂ ਬਤੌਰ ਡਿਪਾਰਟਮੈਂਟ ਸਿਨ ਹੈ ਮਾਨੂੰ ਵੀ ਗੱਲਵਾਦ ਹੋਈ ਹੈ ਕਿ ਮੈਸੇਜ ਦਿੱਤਾ ਗਿਆ ਨਾਲ ਕਿਰਪਾ ਕਰਕੇ ਕੀਤਾ ਗਿਆ ਸੀ ਕਿ ਮੈਸੇਜ ਦਿੱਤਾ ਗਿਆ ਹੁਣ ਇਹਨਾਂ ਨੂੰ ਅੱਜ ਦੇਖੋ ਗੱਲ ਹੋਈ ਹੈ ਸਾਡੇ ਅਸੀ ਡਿਊਟੀ ਮਾਉਂਡ 'ਤੇ ਆਰਡਰ ਕਰਨ ਡਿਮੋਲਿਸ਼ ਆਇਆ ਪਰ ਇੱਥੇ ਥੋੜਾ ਰਿਲੀਜੀਅਸ ਇਸ਼ੂ ਬਣ ਰਿਹਾ ਹੈ ਸਾਡੇ ਦੇਖੋ ਇਹ ਕਹਿੰਦੇ ਆ ਅਸੀਂ ਕੋਰਟ ਚ ਚੈਲੰਜ ਕਰਾਂਗੇ ਤੇ ਸਾਡੀ ਕੋਸ਼ਿਸ਼ ਹੈ ਕਿ ਮਤਲਬ ਕਿ ਜੋ ਵੀ ਹੈ ਪੀਸਫੁਲੀ ਰਿਸੋਲਵ ਹੋ ਜਾਏ ਬਾਕੀ ਚਲੋ ਦੇਖਦੇ ਹਾਂ ਹੋਟਲ ਅੱਜ ਸੁਜਾਰਪੁਰ ਦੇ ਇਸਲੇ 5 ਨੰਬਰ ਦੇ ਉੱਪਰ ਹਨੂਮਾਨ ਜੀ ਦਾ ਮੰਦਿਰ ਔਰ ਪਪਾ ਰਾਣੀ ਦਾ ਮੰਦਿਰ ਹੈ ਸਾਨੂੰ ਪਤਾ ਲੱਗਾ ਵੀ ਕੁਝ محکمہ ਅਰੋਂ ਜਿਹੜੀ ਉਹਦੀ ਤੋੜ-ਫੋੜ ਕਰਨ ਦੀ ਜਿਹੜੀ ਅੱਜ ਇਹਨਾਂ ਨੇ ਪ੍ਰੋਗਰਾਮ ਬਣਾਇਆ ਦਾ ਹਾਈ ਕਟੋਲੋਂ ਕਰੇ ਲੇ ਕੇ ਰਿੱਟ ਪਾਈ ਹੋਈ ਹੈ ਅਹੀਂ ਇਥੇ ਜਿਹੜਾ ਆਪਣਾ ਪੂਰੇ ਸੁਜਾਨਪੁਰ ਦੇ ਲੋਕ ਜਿਹੜੇ ਇਸ ਮੰਦਿਰ ਦੀ ਮਾਨਯਤਾ ਨਾਲ ਜੁੜੇ ਦੇ ਨੇ ਜਿਹਦੇ ਚ ਲੇਡੀ ਸਾਡੀ ਆ ਭੈਣਾ ਭਰਜਾਈਆਂ ਛੋਟੀਆਂ ਜੁੜੇ ਦੇ ਨੇ ਲੋਕ ਅ ਸੁਰੇਂਦਰ ਨਿੱਕਾ ਜੀ ਜੋ ਕਿ ਇਸ ਵਾਰ ਦੇ ਐਮਸੀ ਨੇ ਲੱਲੇ ਜੀ ਰਜੇਸ਼ ਜੀ ਜਿੰਨੇ ਵੀ ਸਾਰੇ ਲੋਕ ਨੇ ਸਾਰੇ ਇੱਥੇ ਇਕੱਠੇ ਹੋ ਕੇ ਅੱਜ ਆਏ ਆ ਅਹੀਂ ਜਿਹੜਾ ਇਹਨਾਂ ਦਾ ਜਿਸਲੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਤਸੀਲਦਾਰ ਮੈਡਮ ਨੇ ਬੜਾ ਅੱਛਾ ਢੀਲ ਕੀਤਾ ਔਰ ਉਹਨਾਂ ਦੇ ਨਾਲ ਲੈਰ ਵਿਭਾਗ ਦੇ ਲੋਕ ਸੀਗੇ ਉਹਨਾਂ ਨੇ ਕਹਿ ਦਿੱ ਇਸਰਾ ਹਾਈ ਕੋਰਟ ਰੈਟ ਪਈ ਹੋਈ ਹੈ ਸਾਡੀ ਕੋਈ ਪਰਸਨਲ ਇਸ਼ੂ ਨਹੀਂ ਹੈਗਾ ਅਸੀਂ ਅੱਜ ਉਸ ਚੀਜ਼ ਨੂੰ ਮੰਨਦੇ ਹੋਏ ਅਸੀਂ ਮਹਿਕਮੇ ਕੋਲ ਜਿਹੜਾ ਟਾਈਮ ਲਿਆ ਅਸੀਂ ਜਿਹੜਾ ਉਸ ਰੈਟ ਨੂੰ ਹਾਈ ਕੋਰਟ ਦੀ ਨੂੰ ਜਿਹੜਾ ਸਵੇਰੇ ਹੀ ਚੈਲੰਜ ਕਰਾਂਗੇ ਔਰ ਜਿਹੜਾ ਉਹਦਾ ਜਵਾਬ ਦਵਾਂਗੇ ਕਿ ਮੰਦਿਰ ਜਿਹੜਾ Hindu ਦੇਵੀ ਦੇਵਤਿਆਂ ਦਾ ਮੰਦਿਰ ਜਿਹੜਾ ਕਿ ਲੋਕਾਂ ਦੀ ਆਸਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਇਨੂੰ ਜਿਹੜਾ ਨਾ ਥੋੜਿਆ ਜਾਏ ਔਰ ਮਹਿਕਮੇ ਨੇ ਸਾਨੂੰ ਥੋੜਾ ਟਾਈਮ ਦਿੱਤਾ ਹੈ ਉਹਦੇ ਧੰਨਵਾਦੀ ਆ ਬਹੁਤ ਦਿਨੋਂ ਸਰ ਦੇਖੋ ਨਹੀਂ ਮਿਲਦਾ ਪ੍ਰਸ਼ਾਸਨ ਨੂੰ ਜਗਾ ਜਗਾ ਤੇ ਕਬਜ਼ੀ ਕੀਤੇ ਗਿਆ ਉਸ ਪਾਸੇ ਕਿਸੇ ਦਾ ਧਿਆਨ ਨਹੀਂ ਹੈ ਕਮੰਦਰਾਵਾਸ ਕਿਉਂ ਧਿਆਨ ਨਹੀਂ ਦੇ ਕੋਈ ਇਸੇ ਕਰਕੇ ਅਸੀਂ ਵਿਰੋਧ ਕੀਤਾ ਲੇਕਿਨ ਜਦੋਂ ਮਹਿਕਮੇ ਦੁਆਰਾ ਦੱਸਿਆ ਗਿਆ ਵੀ ਇੱਕ ਬੰਦੇ ਨੇ ਹੀ ਕਿਸੇ ਨੇ ਰੇਟ ਜਿਹੜੀ ਪਾਈ ਹੋਈ ਹੈ ਮਹਿਕਮੇ ਨੇ ਸਾਨੂੰ ਰੇਟ ਨੰਬਰ ਜਿਹੜਾ ਦਿੱਤਾ ਉਹਦਾ ਹੀ ਜਵਾਬ ਜਿਹੜਾ ਜਲਦੀ ਹੀ ਦਵਾਂਗੇ ਔਰ ਇਸ ਦੇ ਖਿਲਾਫ ਜੋ ਵੀ ਬੰਦਾ ਹੈਗਾ ਕਾਰਵਾਈ ਕਰਵਾਵਾਂ ਸਰ ਲੱਗਦਾ ਨਹੀਂ ਕਿ ਜੇ ਇਹ ਕਦਮ ਚੁੱਕ ਲੈਂਦੇ ਹਿੰਦੂ ਵਾਲੇ ਆਸਥਾਨਾ ਫੇ ਮਾਤਰ ਸ਼ਕਤੀ ਜਿਹੜੀ ਆ ਸਭ ਤੋਂ ਅੱਗੇ ਨਾਲ ਹੋ ਕੇ ਖੜੋਤੀ ਆ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਕੇਵਲ ਪੰਜਾਬੀ ਟੀਵੀ ਦੇ ਲਈ ਪਠਾਨਕੋਟ ਤੋਂ ਵਰਮਪੁਰੀ ਦੀ ਖਾਸ ਰਿਪੋਰਟ